ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਜਾ ਰਹੇ ਸੀ ਬਾਜ਼ਾਰ ਨੂੰ। ਰਸਤੇ ਦੇ ਵਿੱਚ ਇੱਕ ਗੈਲਰੀ ਲਗਾਈ ਗਈ ਹੈ ਇੱਥੇ। ਇਤਿਹਾਸਕ ਤਸਵੀਰਾਂ ਦੀ ਗੈਲਰੀ ਦੇ ਵਿੱਚ ਪਹਿਲੀ ਤਸਵੀਰ ਬਾਬਾ ਫਰੀਦ ਜੀ ਦੀ ਹੈ। ਦੂਸਰੀ ਤਸਵੀਰ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਦਿਖਾਇਆ ਗਿਆ ਗਾ। ਤੀਸਰੀ ਤਸਵੀਰ ਦੇ ਵਿੱਚ ਪਾਤਸ਼ਾਹੀ ਪਹਿਲੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚਾ ਸੌਦਾ ਕਰ ਰਹੇ ਆ। ਤੀਸਰੀ ਤਸਵੀਰ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਪਹਿਲੀ ਉਦਾਸੀ ਵੱਲ ਨੂੰ ਆਪਣਾ ਸਫ਼ਰ ਜਿਹੜਾ ਉਹ ਤੈਅ ਕਰ ਰਹੇ ਆ ਇੱਥੋਂ। ਉਹ ਤਸਵੀਰ ਹੈ ਜੀ ਇਤਿਹਾਸਕ ਪਹਿਲੀ ਉਦਾਸੀ ਸਮੇਂ ਦੀ। ਤੀਸਰੀ ਤਸਵੀਰ ਦੇ ਵਿੱਚ ਭਾਈ ਲਾਲੋ ਦੇ ਘਰੇ ਗੁਰੂ ਨਾਨਕ ਪਾਤਸ਼ਾਹ ਜਿੱਥੇ ਰੋਟੀਆਂ 'ਚੋਂ ਦੁੱਧ ਨਿਕਲਿਆ ਸੀ, ਉਹ ਤਸਵੀਰ ਹੈ ਜੀ। ਤੀਸਰੀ ਤਸਵੀਰ ਦੇ ਵਿੱਚ ਭਾਈ ਲਹਿਣਾ ਜੀ ਨੂੰ ਗੁਰੂ ਅੰਗਦ ਦੇਵ ਦਾ ਨਾਮ ਦੇ ਕੇ ਗੁਰਤਾ ਗੱਦੀ ਦੇਣ ਸਮੇਂ ਤਸਵੀਰ, ਬਾਬਾ ਬੁੱਢਾ ਜੀ ਗੁਰਤਾ ਗੱਦੀ ਦਾ ਤਿਲਕ ਕਰ ਰਹੇ ਹੈ ਜੀ। ਇਸ ਤਸਵੀਰ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਪਿੱਛੇ ਖੜੇ ਹੋਏ ਨੇ, ਗੁਰੂ ਅੰਗਦ ਦੇਵ ਜੀ ਮਹਾਰਾਜ ਗੱਦੀ ਤੇ ਬੈਠੇ ਨੇ। ਇਸ ਤਸਵੀਰ ਦੇ ਵਿੱਚ ਬਾਦਸ਼ਾਹ ਹਮਾਯੂੰ ਆਇਆ ਸੀ ਸ਼ੇਰ ਸ਼ਾਹ ਸੂਰੀ ਤੋਂ ਹਾਰ ਕੇ, ਤੇ ਉਹਨਾਂ ਨੇ ਆ ਕੇ ਤਲਵਾਰ ਜਿਹੜੀ ਕੱਢੀ ਗੁਰੂ ਸਾਹਿਬ ਤੇ, ਤੇ ਗੁਰੂ ਸਾਹਿਬ ਨੇ ਬੋਲਿਆ ਕਿ ਭਾਈ ਜਿੱਥੇ ਤੇਰਾ ਜ਼ੋਰ ਸੀ ਉੱਥੇ ਤੂੰ ਤਲਵਾਰ ਕੱਢੀ ਨਹੀਂ, ਸਾਡੇ ਤੇ ਫਕੀਰਾਂ ਦੇ ਉੱਪਰ ਆਪਣੀ ਜ਼ੋਰ ਅਜਮਾਇਸ਼ ਜਿਹੜੀ ਕਰਨ ਤੂੰ ਇੱਥੇ ਆ ਗਿਆ, ਜੇ ਐਡਾ ਹੀ ਸੂਰਮਾ ਹੈ ਤਾਂ ਜਾ ਕੇ ਸ਼ੇਰ ਸ਼ਾਹ ਸੂਰੀ ਦੇ ਨਾਲ ਟੱਕਰ ਲੈ ਤੇ ਆਪਦਾ ਰਾਜ ਭਾਗ ਵਾਪਸ ਲੈ। ਇਹ ਉਸ ਸਮੇਂ ਦੀ ਤਸਵੀਰ ਹੈ ਜੀ। ਤੇ ਗੱਦੀ ਦੇ ਉੱਪਰ ਬਿਰਾਜਮਾਨ ਨੇ ਗੁਰੂ ਅੰਗਦ ਦੇਵ ਜੀ ਮਹਾਰਾਜ, ਸਾਹਮਣੇ ਤਲਵਾਰ ਫੜੀ ਖੜਾ ਹੈ ਹਮਾਯੂੰ, ਨਾਲ ਉਹਦੇ ਸਿਪਾਹੀ ਨੇ। ਬੱਚਿਆਂ ਨੂੰ ਗੁਰੂ ਸਾਹਿਬ ਵਿੱਦਿਆ ਪੜ੍ਹਾ ਰਹੇ ਨੇ ਇੱਥੇ। ਅਗਲੀ ਤਸਵੀਰ ਗੁਰੂ ਅਮਰਦਾਸ ਜੀ ਮਹਾਰਾਜ ਦੀ ਹੈ। ਬਾਉਲੀ ਸਾਹਿਬ ਦੀ ਗੋਬਿੰਦਵਾਲ ਸਾਹਿਬ ਉਸਾਰੀ ਜਿਹੜੀ ਉਹ ਕਰਵਾ ਰਹੇ ਨੇ, ਟੱਕ ਜਿਹੜਾ ਲਗਾਇਆ ਗਿਆ। ਤੇ ਉਦੋਂ ਅਗਲੀ ਤਸਵੀਰ ਜਿਹੜੀ ਹੈਗੀ ਹੈ ਜੀ ਉਹ ਅੰਮ੍ਰਿਤਸਰ ਸਾਹਿਬ ਦੀ ਆ, ਜਿੱਥੇ ਰਜਨੀ ਦੇ ਪਿੰਗਲੇ ਨੇ ਜਿਹੜਾ ਹੈ ਇਸ਼ਨਾਨ ਕੀਤਾ ਸੀ। ਆ ਕਾਂ ਜਿਹੜੇ ਹੰਸ ਬਣ ਕੇ ਉੱਡ ਰਹੇ ਨੇ। ਇਹ ਬਾਬਾ ਬੁੱਢਾ ਜੀ ਦੀ ਤਸਵੀਰ ਆ, ਗੁਰੂ ਹਰਗੋਬਿੰਦ ਸਾਹਿਬ ਦੇ ਜਨਮ ਤੋਂ ਪਹਿਲਾਂ ਦੀ ਗੰਢੇ ਨੂੰ ਭੰਨਦਿਆਂ ਹੋਇਆਂ ਪਹਿਲਾ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹੀਦੀ ਨੂੰ ਦਰਸਾਇਆ ਗਿਆ ਜੀ। ਪੈਂਦੇ ਖਾਂ ਨੂੰ ਸੋਧਾ ਲਾਉਣ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਨੇ ਢਾਲ ਦੀ ਛਾਂ ਕਰੀ ਹੋਈ ਹੈ ਜੀ ਉਹਦੇ ਸਿਰ ਤੇ। ਗੁਰੂ ਸਾਹਿਬ ਨੇ ਆਪ ਹੀ ਪਾਲਿਆ ਸੀ ਪੈਂਦੇ ਖਾਂ ਨੂੰ। ਅਗਲੀ ਤਸਵੀਰ ਗੁਰੂ ਹਰਰਾਏ ਸਾਹਿਬ ਦੀ ਹੈ। ਇਸ ਤਸਵੀਰ ਦੇ ਵਿੱਚ ਗੁਰੂ ਸਾਹਿਬ ਨੇ ਦਾਰਾ ਸ਼ਿਕੋਹ ਦੀ ਜਾਨ ਬਚਾਈ ਸੀ। ਔਰੰਗਜ਼ੇਬ ਦੇ ਚਾਰ ਪੁੱਤਰ ਸੀ, ਜਿਨ੍ਹਾਂ ਦੇ ਵਿੱਚ ਗੱਦੀ ਦੇ ਦੌਰਾਨ ਜੰਗ ਜਿਹੜੀ ਆਪਸ ਵਿੱਚ ਹੋ ਗਈ, ਦਾਰਾ ਸ਼ਿਕੋਹ ਭੱਜ ਕੇ ਪੰਜਾਬ 'ਚ ਆ ਗਿਆ ਸੀ, ਜਿੱਥੇ ਦਾਰਾ ਸ਼ਿਕੋਹ ਨੇ ਗੁਰੂ ਹਰਰਾਏ ਸਾਹਿਬ ਨੂੰ ਅਰਦਾਸ ਬੇਨਤੀ ਕੀਤੀ ਕਿ ਮੇਰੀ ਜਾਨ ਮੇਰੇ ਭਰਾ ਤੋਂ ਬਚਾਓ, ਇੱਕ ਦਿਨ ਦੇ ਲਈ ਮੇਰੇ ਭਰਾ ਨੂੰ ਰੋਕ ਲਓ। ਦਾਰਾ ਸ਼ਿਕੋਹ ਦੀ ਬੇਨਤੀ ਨੂੰ ਕਬੂਲਦਿਆਂ ਗੁਰੂ ਹਰਰਾਏ ਸਾਹਿਬ ਨੇ ਬਾਈ ਸੌ ਘੋੜਸਵਾਰਾਂ ਦੇ ਨਾਲ ਬਿਆਸ ਦਰਿਆ ਦੀਆਂ ਸਾਰੀਆਂ ਬੇੜੀਆਂ ਆਪਦੇ ਕਬਜ਼ੇ ਵਿੱਚ ਲੈ ਲਈਆਂ, ਜਿਹਦੇ ਉਲਟਾ ਦਾਰਾ ਸ਼ਿਕੋਹ ਜਿਹੜਾ ਸੀ ਉਹ ਦਰਿਆ ਪਾਰ ਕਰ ਗਿਆ ਤੇ ਔਰੰਗਜ਼ੇਬ ਉਹਨੂੰ ਗ੍ਰਿਫਤਾਰ ਨਹੀਂ ਕਰ ਸਕਿਆ ਇੱਥੇ। ਇਹ ਇਤਿਹਾਸ ਹੈ ਜੀ ਇਸ ਤਸਵੀਰ ਦਾ। ਅਗਲੀ ਤਸਵੀਰ ਅੱਠਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਤਸਵੀਰ ਆ। ਇਸ ਦੇ ਵਿੱਚ ਛੱਜੂ ਝੌਰ ਤੋਂ ਗੀਤਾ ਦੇ ਅਰਥ ਜਿਹੜੇ ਆ ਕਰਵਾ ਰਹੇ ਨੇ ਅੱਠਵੇਂ ਪਾਤਸ਼ਾਹ। ਇਹ ਤਸਵੀਰ ਹੈ ਜੀ ਇਤਿਹਾਸਕ ਤਸਵੀਰ ਮੱਖਣ ਸ਼ਾਹ ਲਵਾਣੇ ਦੀ, ਜਿਹਦਾ ਜਹਾਜ਼ ਨੌਵੇਂ ਪਾਤਸ਼ਾਹ ਨੇ ਮੋਢਾ ਲਾ ਕੇ ਦਰਿਆ ਚੋਂ ਬਾਹਰ ਕੱਢਿਆ ਸੀ ਤੇ ਇਹਨੇ ਕੋਠੇ ਚੜ੍ਹ ਕੇ ਰੌਲਾ ਪਾਇਆ ਸੀ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਇਸ ਤਸਵੀਰ ਦੇ ਵਿੱਚ ਕਸ਼ਮੀਰੀ ਪੰਡਤ ਨੌਵੀਂ ਪਾਤਸ਼ਾਹੀ ਜੀ ਦੇ ਦਰਬਾਰ ਦੇ ਵਿੱਚ ਫਰਿਆਦ ਲੈ ਕੇ ਪਹੁੰਚੇ ਨੇ। ਇਹ ਛੋਟੀ ਤਸਵੀਰ ਬਾਲ ਗੋਬਿੰਦ ਰਾਏ ਦੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਹੈ। ਅਗਲੀ ਤਸਵੀਰ ਭਾਈ ਜੀਵਨ ਸਿੰਘ ਜੀ ਦੀ ਹੈ। ਨੌਵੇਂ ਪਾਤਸ਼ਾਹ ਦਾ ਸੀਸ ਲੈ ਕੇ ਦਿੱਲੀ ਤੋਂ ਆਏ ਸੀ ਜੀਵਨ ਸਿੰਘ ਜੀ, ਗੁਰੂ ਗੋਬਿੰਦ ਸਿੰਘ ਜੀ ਦੇ ਪਾਸ ਨੇ ਭਾਈ ਜੀਵਨ ਸਿੰਘ ਜੀ। ਤੇ ਇਹ ਤਸਵੀਰ ਬਾਲ ਗੋਬਿੰਦ ਰਾਏ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਚਪਨ ਦੀ ਤਸਵੀਰ ਹੈ ਜੀ। ਇਹ ਜੀ ਭਾਈ ਦਿਆਲਾ ਜੀ ਦੀ ਤਸਵੀਰ ਆ। ਦਿੱਲੀ ਦੇ ਵਿੱਚ ਨੌਵੀਂ ਪਾਤਸ਼ਾਹੀ ਦੇ ਨਾਲ ਇਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ ਦੇਗ ਦੇ ਵਿੱਚ ਉਬਾਲ ਕੇ। ਅਗਲੀ ਤਸਵੀਰ ਭਾਈ ਮਤੀ ਦਾਸ ਜੀ ਦੀ ਆ, ਆਰੇ ਦੇ ਨਾਲ ਚੀਰੇ ਜਾ ਰਹੇ ਆ। ਅਗਲੀ ਤਸਵੀਰ ਦੇ ਵਿੱਚ ਪੀਰ ਬੁੱਧੂ ਸ਼ਾਹ ਜੀ ਮੌਜੂਦ ਨੇ ਆਪਣੇ ਸੱਤ ਸੌ ਮੁਰੀਦਾਂ ਦੇ ਨਾਲ। ਇਹ ਭੰਗਾਣੀ ਦੇ ਯੁੱਧ ਦੀ ਤਸਵੀਰ ਹੈ ਜੀ, ਜਦੋਂ ਉਹਨਾਂ ਨੇ ਸੱਤ ਸੌ ਮੁਰੀਦ ਜਿਹੜੇ ਆ ਭੇਂਟ ਕੀਤੇ ਸੀ ਗੁਰੂ ਸਾਹਿਬ ਨੂੰ। ਅਗਲੀ ਤਸਵੀਰ ਦੁਨੀਆ ਦਾ ਪਹਿਲਾ one man army Red Cross Bhai Kanhaiya ji. ਅਗਲੀ ਤਸਵੀਰ ਕਿਲ੍ਹਾ ਲੋਹਗੜ੍ਹ ਦੀ ਹੈ ਜੀ, ਜਿੱਥੇ ਕੇਸਰੀ ਚੰਦ ਰਾਜੇ ਨੇ ਮਸਤ ਹਾਥੀ ਦੇ ਨਾਲ ਕਿਲ੍ਹੇ 'ਤੇ ਹਮਲਾ ਕੀਤਾ, ਜਿੱਥੇ ਬਚਿੱਤਰ ਸਿੰਘ ਨੇ ਮਸਤ ਹਾਥੀ ਨੂੰ ਮਾਰਿਆ ਤੇ ਉੱਥੇ ਭਾਈ ਉਦੇ ਸਿੰਘ ਨੇ ਰਾਜਾ ਕੇਸਰੀ ਚੰਦ ਦਾ ਜਿਹੜਾ ਉਹ ਕਾਮ ਸੀ ਤਮਾਮ ਕਰ ਦਿੱਤਾ ਸੀ। ਇਹ ਤਸਵੀਰ ਉਹ ਹੈ ਜੀ ਯੋਧੇ ਭਾਈ ਉਦੇ ਸਿੰਘ ਜੀ ਕੇਸਰੀ ਚੰਦ ਨੂੰ ਸੋਧਦੇ ਹੋਏ। ਅਗਲੀ ਤਸਵੀਰ ਚਮਕੌਰ ਦੀ ਗੜ੍ਹੀ ਦੀ ਹੈ, ਜਿੱਥੇ ਭਾਈ ਸੰਗਤ ਸਿੰਘ ਜੀ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀ ਜਿਹੜੀ ਉਹ ਦੇ ਰਹੇ ਆ। ਇਹ ਤਸਵੀਰ ਹੈ ਠੰਡੇ ਬੁਰਜ ਦੀ, ਜਿੱਥੇ ਮਾਤਾ ਗੁਜਰੀ ਜੀ ਬਾਬਾ ਫਤਿਹ ਸਿੰਘ ਤੇ ਬਾਬਾ ਜੁਝਾਰ ਸਿੰਘ ਜੀ ਦੇ ਨਾਲ ਠੰਡੇ ਬੁਰਜ ਦੇ ਵਿੱਚ ਆਪਣੇ ਬੱਚਿਆਂ ਨੂੰ ਸਿੱਖਿਆ ਦਿੰਦੇ ਹੋਏ। ਮਾਈ ਭਾਗੋ ਜੀ ਦੀ ਤਸਵੀਰ ਇਹ ਹੈਗੀ ਹੈ ਜੀ ਮੁਕਤਸਰ ਸਾਹਿਬ ਦੇ ਜੰਗ ਦੀ ਤਸਵੀਰ। ਬਾਬਾ ਬੰਦਾ ਸਿੰਘ ਬਹਾਦਰ ਜੀ ਸਰਹੰਦ ਫਤਿਹ ਕਰਨ ਤੋਂ ਬਾਅਦ ਸਿੰਘਾਂ ਦੇ ਨਾਲ ਗੱਲਬਾਤ ਕਰਦੇ ਹੋਏ। ਇਹ ਤਸਵੀਰ ਭਾਈ ਤਾਰੂ ਸਿੰਘ ਜੀ ਦੀ ਆ। ਕਸੂਰ ਇਹਨਾਂ ਦਾ ਸਿਰਫ ਇਹ ਸੀ ਕਿ ਜੰਗਲਾਂ 'ਚ ਰਹਿੰਦੇ ਸਿੱਖਾਂ ਨੂੰ ਇਹ ਭੋਜਨ ਛਕਾਇਆ ਕਰਦੇ ਸੀ। ਭਾਈ ਮਣੀ ਸਿੰਘ ਜੀ, ਜਿਨ੍ਹਾਂ ਦਾ ਬੰਦ-ਬੰਦ ਕੱਟਿਆ ਗਿਆ।
ਸ਼ਬੇਗ ਸਿੰਘ ਤੇ ਸ਼ਾਹਬਾਜ਼ ਸਿੰਘ ਦੋਨੋਂ ਪਿਓ ਪੁੱਤਰ ਸਨ। ਇਹਨਾਂ ਨੂੰ ਮੁਗਲ ਸਰਕਾਰ ਨੇ ਚਰਖੜੀ ਤੇ ਚੜ੍ਹਾ ਕੇ ਸ਼ਹੀਦ ਕੀਤਾ। ਸ਼ਬੇਗ ਸਿੰਘ ਤੇ ਸ਼ਾਹਬਾਜ਼ ਸਿੰਘ ਦੋਨੋਂ ਪਿਤਾ ਪੁੱਤਰ ਸਨ ਜੀ। ਇਹ। ਇਹ ਮੀਰ ਮੰਨੂ ਦੇ ਰਾਜ ਦੀ ਤਸਵੀਰ ਹੈ ਜੀ, ਜਿੱਥੇ ਜ਼ਕਰੀਆ ਖਾਨ ਵਰਗੇ ਆਪਣੀਆਂ ਫੌਜਾਂ ਭੇਜ ਕੇ ਸਿੰਘਾਂ ਦੇ ਸਿਰ ਜਿਹੜੇ ਹੈਗੇ ਆ ਉਹ ਕਟਵਾ ਕੇ ਤੇ ਸਿੰਘਾਂ ਦੇ ਸਿਰਾਂ ਦਾ ਮੁੱਲ ਜਿਹੜਾ ਉਹ ਪੈਂਦਾ ਹੁੰਦਾ ਸੀ। ਅਗਲੀ ਤਸਵੀਰ ਆ ਬਾਬਾ ਦੀਪ ਸਿੰਘ ਜੀ, ਮਹਾਨ ਸ਼ਹੀਦ ਕੌਮ ਦੇ।